ਪ੍ਰਾਚੀਨ ਮੰਦਿਰ ਹੈ ਜੀ, ਬਹੁਤ ਪ੍ਰਾਚੀਨ ਮੰਦਿਰ ਹੈ। ਜੋ ਮੰਗੋ ਮਿਲਦਾ। ਸੁੱਖ ਸ਼ਾਂਤੀ ਲਈ ਆਉਂਦਾ ਮੈਂ ਤਾਂ ਵੀ ਸੁੱਖ ਸ਼ਾਂਤੀ ਰਵੇ ਘਰ 'ਚ, ਆਸ਼ੀਰਵਾਦ ਬਣਿਆ ਰਹੇ, ਸ਼ਰਧਾ ਬਣਾਈ ਰੱਖੋ, ਪਰਮਾਤਮਾ ਆਪਣੇ ਆਪ ਕਿਰਪਾ ਕਰੂਗਾ। ਝਾੜਾ ਇਸ ਚੀਜ਼ ਦਾ ਹੁੰਦਾ ਜੀ, ਜਿੱਦਾਂ ਕੋਈ ਆਪਣਾ ਓਪਰੀ ਚੀਜ਼ ਹੁੰਦੀ ਹੈ, ਓਪਰੀ ਚੀਜ਼ ਦਾ ਕੋਈ ਅਸਰ ਹੁੰਦਾ ਹੈ, ਉਹਦਾ ਵੀ ਨਿਵਾਰਨ ਹੁੰਦਾ ਹੈ।
ਸੋ ਸੰਗਤਾਂ ਹੋਰ ਵੀ ਸਾਡੇ ਨਾਲ ਜੁੜੀਆਂ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਰਕੇਸ਼ ਕੰਸਲ ਹੈ ਜੀ। ਹਰ ਹਰ ਮਹਾਦੇਵ, ਹਰ ਹਰ।
ਸਰ, ਅ, ਕਿੰਨੀ ਦੇਰ ਹੋ ਗਈ ਇੱਥੇ ਇਸ ਮੰਦਿਰ ਦੇ ਵਿੱਚ ਆਉਂਦੇ ਨੂੰ ਤੁਹਾਨੂੰ?
ਮੈਂ ਕਾਫੀ ਦੇਰ ਤੋਂ ਆ ਰਿਹਾ ਜੀ। ਠੀਕ ਹੈ, ਹਾਂ।
ਅੱਛਾ, ਇਸ ਮੰਦਿਰ ਦੀ ਮਹੱਤਤਾ ਪਤਾ ਵੀ ਕੀ ਹੈ?
ਨਹੀਂ, ਠੀਕ ਹੈ, ਪ੍ਰਾਚੀਨ ਮੰਦਿਰ ਹੈ ਜੀ, ਬਹੁਤ ਪ੍ਰਾਚੀਨ ਮੰਦਿਰ ਹੈ। ਜੋ ਮੰਗੋ ਮਿਲਦਾ ਹੈ, ਜੋ ਮੰਗੋ ਮਿਲਦਾ ਜੀ। ਬਹੁਤ ਕਿਰਪਾ ਪਰਮਾਤਮਾ ਦੀ।
ਅ, ਤੁਸੀਂ ਕਿਹਾ ਵੀ ਜੋ ਮੰਗੋ ਮਿਲਦਾ ਹੈ, ਤੁ- ਤੁਹਾਡੀ ਕੋਈ ਐਸੀ ਮਨੋਕਾਮਨਾ ਪੂਰੀ ਹੋਏਗੀ, ਸਾਂਝੀ ਕਰਨੀ ਚਾਹੋਗੇ?
ਨਹੀਂ, ਫਿਰ ਫਿਲਹਾਲ ਤਾਂ ਦੇਖੋ ਮੈਂ ਤਾਂ ਆਪਣਾ ਸ਼ਰਧਾ ਦੇ ਮਾ- ਬਾਬਤ ਹੀ ਆਉਂਦਾ ਜੀ। ਫਿਲਹਾਲ ਮੇਰੀ ਕੋਈ ਐਸੀ ਮੈਂ ਮੰਗ ਮੰਗ ਨਹੀਂ ਮੰਗੀ, ਬਸ ਸੁੱਖ ਸ਼ਾਂਤੀ ਲਈ ਆਉਂਦਾ ਮੈਂ ਤਾਂ ਵੀ ਸੁੱਖ ਸ਼ਾਂਤੀ ਰਵੇ ਘਰ 'ਚ, ਆਸ਼ੀਰਵਾਦ ਬਣਿਆ ਰਵੇ।
ਲੋ- ਅ, ਜਿਹੜੀ ਸੰਗਤਾਂ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਠੀਕ ਹੈ ਜੀ, ਆਪਣਾ ਸ਼ਰਧਾ ਬਣਾਈ ਰੱਖੋ, ਪਰਮਾਤਮਾ ਆਪਣੇ ਆਪ ਕਿਰਪਾ ਕਰੂਗਾ।
ਇੱਥੇ ਅੱਛਾ, ਇੱਥੇ ਕੋਈ ਝਾੜਾ ਵਗੈਰਾ ਵੀ ਹੁੰਦਾ ਸੁਣਿਆ ਹੈਗਾ?
ਹਾਂਜੀ, ਝਾੜਾ ਹੁੰਦਾ ਜੀ। ਉਹੀ ਜੋ ਕੋਈ ਝਾੜਾ ਇਸ ਚੀਜ਼ ਦਾ ਹੁੰਦਾ ਜੀ, ਜਿੱਦਾਂ ਕੋਈ ਆਪਣਾ ਓਪਰੀ ਚੀਜ਼ ਹੁੰਦੀ ਹੈ, ਓਪਰੀ ਚੀਜ਼ ਦਾ ਕੋਈ ਅਸਰ ਹੁੰਦਾ ਹੈ, ਉਹਦਾ ਵੀ ਨਿਵਾਰਨ ਹੁੰਦਾ ਹੈ।
ਬਿਮਾਰੀ ਬੁਰੀ ਨਾ ਹੋਣ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਓਕੇ।
ਸੋ ਸੰਗਤਾਂ ਹੋਰ ਵੀ ਸਾਡੇ ਨਾਲ ਜੁੜੀਆਂ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਰਕੇਸ਼ ਕੰਸਲ ਹੈ ਜੀ। ਹਰ ਹਰ ਮਹਾਦੇਵ, ਹਰ ਹਰ।
ਸਰ, ਅ, ਕਿੰਨੀ ਦੇਰ ਹੋ ਗਈ ਇੱਥੇ ਇਸ ਮੰਦਿਰ ਦੇ ਵਿੱਚ ਆਉਂਦੇ ਨੂੰ ਤੁਹਾਨੂੰ?
ਮੈਂ ਕਾਫੀ ਦੇਰ ਤੋਂ ਆ ਰਿਹਾ ਜੀ। ਠੀਕ ਹੈ, ਹਾਂ।
ਅੱਛਾ, ਇਸ ਮੰਦਿਰ ਦੀ ਮਹੱਤਤਾ ਪਤਾ ਵੀ ਕੀ ਹੈ?
ਨਹੀਂ, ਠੀਕ ਹੈ, ਪ੍ਰਾਚੀਨ ਮੰਦਿਰ ਹੈ ਜੀ, ਬਹੁਤ ਪ੍ਰਾਚੀਨ ਮੰਦਿਰ ਹੈ। ਜੋ ਮੰਗੋ ਮਿਲਦਾ ਹੈ, ਜੋ ਮੰਗੋ ਮਿਲਦਾ ਜੀ। ਬਹੁਤ ਕਿਰਪਾ ਪਰਮਾਤਮਾ ਦੀ।
ਅ, ਤੁਸੀਂ ਕਿਹਾ ਵੀ ਜੋ ਮੰਗੋ ਮਿਲਦਾ ਹੈ, ਤੁ- ਤੁਹਾਡੀ ਕੋਈ ਐਸੀ ਮਨੋਕਾਮਨਾ ਪੂਰੀ ਹੋਏਗੀ, ਸਾਂਝੀ ਕਰਨੀ ਚਾਹੋਗੇ?
ਨਹੀਂ, ਫਿਰ ਫਿਲਹਾਲ ਤਾਂ ਦੇਖੋ ਮੈਂ ਤਾਂ ਆਪਣਾ ਸ਼ਰਧਾ ਦੇ ਮਾ- ਬਾਬਤ ਹੀ ਆਉਂਦਾ ਜੀ। ਫਿਲਹਾਲ ਮੇਰੀ ਕੋਈ ਐਸੀ ਮੈਂ ਮੰਗ ਮੰਗ ਨਹੀਂ ਮੰਗੀ, ਬਸ ਸੁੱਖ ਸ਼ਾਂਤੀ ਲਈ ਆਉਂਦਾ ਮੈਂ ਤਾਂ ਵੀ ਸੁੱਖ ਸ਼ਾਂਤੀ ਰਵੇ ਘਰ 'ਚ, ਆਸ਼ੀਰਵਾਦ ਬਣਿਆ ਰਵੇ।
ਲੋ- ਅ, ਜਿਹੜੀ ਸੰਗਤਾਂ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਠੀਕ ਹੈ ਜੀ, ਆਪਣਾ ਸ਼ਰਧਾ ਬਣਾਈ ਰੱਖੋ, ਪਰਮਾਤਮਾ ਆਪਣੇ ਆਪ ਕਿਰਪਾ ਕਰੂਗਾ।
ਇੱਥੇ ਅੱਛਾ, ਇੱਥੇ ਕੋਈ ਝਾੜਾ ਵਗੈਰਾ ਵੀ ਹੁੰਦਾ ਸੁਣਿਆ ਹੈਗਾ?
ਹਾਂਜੀ, ਝਾੜਾ ਹੁੰਦਾ ਜੀ। ਉਹੀ ਜੋ ਕੋਈ ਝਾੜਾ ਇਸ ਚੀਜ਼ ਦਾ ਹੁੰਦਾ ਜੀ, ਜਿੱਦਾਂ ਕੋਈ ਆਪਣਾ ਓਪਰੀ ਚੀਜ਼ ਹੁੰਦੀ ਹੈ, ਓਪਰੀ ਚੀਜ਼ ਦਾ ਕੋਈ ਅਸਰ ਹੁੰਦਾ ਹੈ, ਉਹਦਾ ਵੀ ਨਿਵਾਰਨ ਹੁੰਦਾ ਹੈ।
ਬਿਮਾਰੀ ਬੁਰੀ ਨਾ ਹੋਣ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਓਕੇ।
ਸੋ ਸੰਗਤਾਂ ਹੋਰ ਵੀ ਸਾਡੇ ਨਾਲ ਜੁੜੀਆਂ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਰਕੇਸ਼ ਕੰਸਲ ਹੈ ਜੀ। ਹਰ ਹਰ ਮਹਾਦੇਵ, ਹਰ ਹਰ।
ਸਰ, ਅ, ਕਿੰਨੀ ਦੇਰ ਹੋ ਗਈ ਇੱਥੇ ਇਸ ਮੰਦਿਰ ਦੇ ਵਿੱਚ ਆਉਂਦੇ ਨੂੰ ਤੁਹਾਨੂੰ?
ਮੈਂ ਕਾਫੀ ਦੇਰ ਤੋਂ ਆ ਰਿਹਾ ਜੀ। ਠੀਕ ਹੈ, ਹਾਂ।
ਅੱਛਾ, ਇਸ ਮੰਦਿਰ ਦੀ ਮਹੱਤਤਾ ਪਤਾ ਵੀ ਕੀ ਹੈ?
ਨਹੀਂ, ਠੀਕ ਹੈ, ਪ੍ਰਾਚੀਨ ਮੰਦਿਰ ਹੈ ਜੀ, ਬਹੁਤ ਪ੍ਰਾਚੀਨ ਮੰਦਿਰ ਹੈ। ਜੋ ਮੰਗੋ ਮਿਲਦਾ ਹੈ, ਜੋ ਮੰਗੋ ਮਿਲਦਾ ਜੀ। ਬਹੁਤ ਕਿਰਪਾ ਪਰਮਾਤਮਾ ਦੀ।
ਅ, ਤੁਸੀਂ ਕਿਹਾ ਵੀ ਜੋ ਮੰਗੋ ਮਿਲਦਾ ਹੈ, ਤੁ- ਤੁਹਾਡੀ ਕੋਈ ਐਸੀ ਮਨੋਕਾਮਨਾ ਪੂਰੀ ਹੋਏਗੀ, ਸਾਂਝੀ ਕਰਨੀ ਚਾਹੋਗੇ?
ਨਹੀਂ, ਫਿਰ ਫਿਲਹਾਲ ਤਾਂ ਦੇਖੋ ਮੈਂ ਤਾਂ ਆਪਣਾ ਸ਼ਰਧਾ ਦੇ ਮਾ- ਬਾਬਤ ਹੀ ਆਉਂਦਾ ਜੀ। ਫਿਲਹਾਲ ਮੇਰੀ ਕੋਈ ਐਸੀ ਮੈਂ ਮੰਗ ਮੰਗ ਨਹੀਂ ਮੰਗੀ, ਬਸ ਸੁੱਖ ਸ਼ਾਂਤੀ ਲਈ ਆਉਂਦਾ ਮੈਂ ਤਾਂ ਵੀ ਸੁੱਖ ਸ਼ਾਂਤੀ ਰਵੇ ਘਰ 'ਚ, ਆਸ਼ੀਰਵਾਦ ਬਣਿਆ ਰਵੇ।
ਲੋ- ਅ, ਜਿਹੜੀ ਸੰਗਤਾਂ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਠੀਕ ਹੈ ਜੀ, ਆਪਣਾ ਸ਼ਰਧਾ ਬਣਾਈ ਰੱਖੋ, ਪਰਮਾਤਮਾ ਆਪਣੇ ਆਪ ਕਿਰਪਾ ਕਰੂਗਾ।
ਇੱਥੇ ਅੱਛਾ, ਇੱਥੇ ਕੋਈ ਝਾੜਾ ਵਗੈਰਾ ਵੀ ਹੁੰਦਾ ਸੁਣਿਆ ਹੈਗਾ?
ਹਾਂਜੀ, ਝਾੜਾ ਹੁੰਦਾ ਜੀ।
ਉਹੀ ਜੋ ਕੋਈ ਝਾੜਾ ਇਸ ਚੀਜ਼ ਦਾ ਹੁੰਦਾ ਜਿੱਦਾਂ ਕੋਈ ਆਪਣਾ ਓਪਰੀ ਚੀਜ਼ ਹੁੰਦੀ ਹੈ, ਓਪਰੀ ਚੀਜ਼ ਦਾ ਕੋਈ ਅਸਰ ਹੁੰਦਾ ਹੈ, ਉਹਦਾ ਵੀ ਨਿਵਾਰਨ ਹੁੰਦਾ ਹੈ।
ਹੂੰ ਕੋਈ ਬਿਮਾਰੀ ਬਮੂਰੀ ਨਾ ਹੋਵੇ ਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਓਕੇ।
ਜੈ ਬੋਲੋ।